ਚੌਦਾਂ ਕੁ ਮਰਲੇ।
ਤੁਸੀਂ ਮੇਜਰ ਸਿੰਘ ਜੀ?
ਨਹੀਂ, ਆ ਆ ਇੱਧਰ।
ਅੱਛਾ ਜੀ।
ਤੇ ਇਹਨੇ ਇੱਕ ਆਹ ਮਕਾਨ ਬਣਾ ਲਿਆ ਹੋਰ, ਤੇ ਇਹਦੇ ਤੋਂ ਮਤਲਬ ਕਿ ਲੜਾਈ ਸ਼ੁਰੂ ਹੋ ਗਈ। ਲੋਕਾਂ ਹੋਰ ਵੀ ਬੜੇ ਆਨੇ ਪੰਚਾਇਤ ਵਾਲੀ, ਇਹਨੇ ਨਹੀਂ ਵੀ ਇਕੱਲੇ ਨੇ ਵਲੀ ਆ। ਤੇ ਇਹ ਫਿਰ ਕੋਰਟ ਕਚਹਿਰੀ 'ਚ ਵੀ ਕੰਮ ਗਿਆ, ਪਰ ਅਸੀਂ ਯੂਨੀਅਨ ਵਾਲਿਆਂ ਨੇ, ਕਿਸਾਨਾਂ ਨੇ ਮਿਲ ਕੇ, ਪੰਚਾਇਤ ਨੇ ਤੇ ਸਾਡਾ ਕੰਪਰੋਮਾਈਜ਼ਰ ਹੋ ਗਿਆ। ਇਹਨੇ ਕਿਹਾ ਵੀ ਥਾਂ ਦਾ ਥਾਂ ਲੈ ਲਓ ਤੇ ਮੇਰੇ ਮਕਾਨ ਨਾ ਢਾਓ। ਕੇਸ ਵੀ ਇਹਨੇ ਕੋਰਟ 'ਚ ਕੀਤਾ, ਉਹ ਵੀ ਇਹਨੇ ਵਾਪਸ ਲੈ ਲਿਆ। ਸਾਡੀ ਮਤਲਬ ਇਹਦੇ ਨਾਲ ਕੋਈ ਗੱਲਬਾਤ ਨਹੀਂ, ਨਾ ਇਹਦੀ ਸਾਡੇ ਨਾਲ ਗੱਲਬਾਤ ਹੈ।
ਅੱਛਾ ਜੀ।
ਇੱਥੇ ਪਿੰਡ ਦੇ ਵਿੱਚ ਕੋਈ ਝਾੜੂ ਪਾਰਟੀ ਦੇ ਸ਼ਰਾਰਤੀ ਅਨਸਰ ਆ। ਉਹ ਜਦੋਂ ਅਸੀਂ ਇਹਨੂੰ ਹੁਣ ਛੱਪੜ ਨੂੰ ਪੰਚਾਇਤ ਵਾਲਿਆਂ ਨੇ ਫੈਸਲਾ ਕੀਤਾ ਡੂੰਘਾ ਕਰਾਉਣ ਦਾ, ਤੇ ਉਹ ਪੁਲਿਸ ਘੱਲ ਦਿੰਦੇ ਆ, ਜਿਹੜਾ ਕਿ ਨਾ ਇਹਨਾਂ ਦਾ ਵਰਦੇ ਵਿਚਾਰਿਆਂ ਦਾ ਜੀ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹ ਅੱਜ ਵੀ ਇਸ ਮੈਟਰ ਦੇ ਉੱਤੇ ਪੁਲਿਸ ਆਈ, ਪਰ ਉਹਨਾਂ ਨੇ ਜਦੋਂ ਸਾਡੇ ਯੂਨੀਅਨ ਵਾਲੇ ਵੇਖੇ ਤੇ ਉਹ ਇੱਥੋਂ ਚਲੇ ਗਏ ਆ। ਗੱਲ ਜਿਹੜੀ ਆ ਵੀ ਉਹ ਝੂਠੀ ਆ, ਸਾਡਾ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ। ਸਿਰਫ ਤੇ ਸਿਰਫ ਇਹ ਸਿਆਸੀ ਲੋਕ ਜਿਹੜੇ ਆ ਉਹ ਕਪੱਤ ਕਰਾ ਰਹੇ ਆ ਪਿੰਡ ਦੇ ਵਿੱਚ। ਕੋਈ ਪਿੰਡ 'ਚ ਕਪੱਤ ਵਾਲੀ ਗੱਲਬਾਤ ਨਹੀਂ। ਇਹ ਵੀ ਸਾਡੇ ਭੈਣ ਭਰਾ ਵਾ, ਇਹਨਾਂ ਨਾਲ ਸਾਡੀ ਐ ਬਿਲਕੁਲ ਫੈਸਲਾ ਹੋ ਗਿਆ ਵਾ। ਇਹ ਕੋਈ ਸਾਲ ਦਾ ਮਸਲਾ ਚੱਲਣ ਡਿਆ। ਪਹਿਲਾਂ ਵੀ ਦੋ ਵਾਰਾਂ ਜੇਸੀਬੀ ਲਾਈ ਆ, ਪੁਲਿਸ ਆ ਕੇ ਢਾਹ ਜਾਂਦੀ ਰਹੀ। ਅੱਜ ਅਸੀਂ ਪੁਲਿਸ ਨੂੰ ਫੋਨ ਆਇਆ, ਇਹ ਆਖਿਆ ਵੀ ਕੰਪਲੇਂਟ ਲਿਆਓ, ਕੌਣ ਕਰਦਾ, ਕੀ ਮੇਜਰ ਸਿੰਘ ਕਰਦਾ ਕਿ ਹੋਰ ਕਰਦਾ। ਪਰ ਮੇਜਰ ਸਿੰਘ ਤੇ ਕੋਈ ਕੰਪਲੇਂਟ ਕਰਨੀ ਨਹੀਂ ਗਿਆ। ਇਹਨਾਂ ਨੇ ਸਾਡਾ ਜਿਹੜਾ ਫੈਸਲਾ ਹੋ ਗਿਆ। ਵੀਡੀਓ ਦਾ ਜੀ, ਅਸੀਂ ਕਿਹਾ ਵੀਡੀਓ ਵਾਲੀ ਲਿਆਓ, ਕੋਈ ਵੀਡੀਓ ਸਾਡੇ ਖਿਲਾਫ ਪਰਚਾ ਕਰਾਉਣਾ ਤੇ ਕਰਾ ਦੇ, ਜੇ ਅਸੀਂ ਗਲਤ ਕਰ ਰਹੇ ਹਾਂ। ਉਹਦਾ ਕੋਈ ਗੱਲ ਗਲਤ ਨਹੀਂ। ਵੇਖੋ, ਪਿੰਡੋਂ ਪਿੰਡੀ ਸਰਕਾਰ ਦਾ ਸਗੋਂ ਮਿਸ਼ਨ ਚੱਲ ਰਿਹਾ ਵੀ ਛੱਪੜਾਂ ਨੂੰ ਡੂੰਘਾ ਕਰਨ ਦਾ ਕੰਮ। ਇਸ ਛੱਪੜ ਦੇ ਵਿੱਚ ਕੋਈ ਢਾਈ ਸੌ ਘਰ ਦਾ ਪਾਣੀ ਪੈਂਦਾ, ਪਾਣੀ ਦੀ ਪ੍ਰੋਬਲਮ ਆ। ਇਹਨਾਂ ਨਾਲ ਵੀ ਸਾਡਾ ਫੈਸਲਾ ਹੋ ਗਿਆ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਬਹਿ ਕੇ ਬੜੇ ਪ੍ਰੇਮ ਪਿਆਰ ਨਾਲ। ਪਰ ਹੁਣ ਵੀ ਸਾਨੂੰ ਖਬਰ ਮਿਲੀ ਪੁਲਿਸ ਇੱਥੋਂ ਹੋ ਕੇ ਗਈ ਆ, ਪਰ ਸਾਡੇ ਯੂਨੀਅਨ ਵਾਲੇ ਉਹਨਾਂ ਨੇ ਜਿਹੜੇ ਵੇਖੇ ਆ ਬੰਦੇ, ਉਹ ਜਿਹੜੇ ਆ ਇੱਥੋਂ ਚਲੇ ਗਏ ਆ। ਪਰੇਸ਼ਾਨ ਕਰ ਰਹੇ ਆ ਪਿੰਡ 'ਚ।
ਇਹ ਕੰਮ ਸ਼ੁਰੂ ਚੱਲਣ ਡਿਆ ਜੀ ਹੁਣ?
ਹਾਂਜੀ, ਹੁਣ ਚੱਲਣ ਡਿਆ ਜੀ ਕੰਮ, ਪੁਲਿਸ ਨੇ ਰੋਕ ਦੇਣਾ ਜੇ ਸਾਡੀ ਆ ਯੂਨੀਅਨ ਵਾਲੇ ਨਾ ਆਉਂਦੇ ਤੇ।
ਕੰਮ ਚੱਲਣ ਡਿਆ ਜੀ ਛੱਪੜ ਦਾ?
ਹੁਣ ਤੇ ਕੋਈ ਰੁਕਾਵਟ ਨਹੀਂ।
ਹੁਣ ਉਹ ਤੇ ਹੁਣ ਕਹਿ ਰਹੇ ਸਾਡੇ ਸਰਪੰਚ ਸਾਹਿਬ ਨੂੰ ਵੀ ਇੱਥੇ ਨਹੀਂ ਗਏ, ਉਹ ਤੇ ਬਾਹਰ ਗੱਡੀਆਂ ਤੇ ਉਹਨਾਂ ਦੀ ਮਿਸਿਸ ਸਰਪੰਚ ਆ, ਵੀ ਨਹੀਂ ਜੀ ਤੁਸੀਂ ਕਰੋ, ਅਸੀਂ ਕੱਲ ਵੀ ਮਸ਼ੀਨ ਚਲਾਵਾਂਗੇ ਤੇ ਜੇ ਕੱਲ ਵੀ ਕੋਈ ਸਾਡੀ ਝੜਪ ਝੁੜਪ ਹੋਈ ਤੇ ਫਿਰ ਕਰਾਂਗੇ, ਤੇ ਫਿਰ ਅਸੀਂ ਰੋਡ ਵੀ ਬਲਾਕ ਕਰਾਂਗੇ ਇਸ ਮਤਲਬ ਧੱਕੇਸ਼ਾਹੀ ਦੇ ਖਿਲਾਫ।
ਠੀਕ ਹੈ, ਠੀਕ ਹੈ।
ਚਲੋ ਠੀਕ ਹੈ ਜੀ।
ਆ
ਆਹ ਟੋਏ ਦੀ ਵੀ।
ਉਹ ਚਲੋ ਇਹ ਆਪੇ ਬੋਲ ਦਿੰਦੇ ਆ।
ਛੱਪੜ ਦੇ ਨਾਲ ਵੱਟ ਦੇ ਲਾਏ, ਇਹ ਵਿਚਾਰਾ ਥੋੜਾ ਜਿਹਾ ਬੀਬੀ ਨੂੰ ਪੁੱਛ ਲਓ ਤੁਸੀਂ,
ਆ ਜਾਓ ਭੈਣ।
ਆਇਓ ਭੈਣ ਜੀ।
ਦੱਸੋ।
ਕਸ਼ਮੀਰ ਕੌਰ।
ਅਹ ਭੈਣ ਜੀ, ਕੀ ਨਾਂ ਜੀ ਆਪਣਾ ਤੇ ਕੀ ਮਸਲਾ ਤੁਹਾਡਾ ਛੱਪੜ ਦਾ?
ਕਸ਼ਮੀਰ ਕੌਰ। ਸਾਡਾ ਮਸਲਾ ਇਹ ਹੈ ਕਿ ਅਸੀਂ ਕੋਠੇ ਨਹੀਂ ਢਾਉਣੇ ਚਾਹੁੰਦੇ, ਸਾਥੋਂ ਢਹਿ ਨਹੀਂ ਸਕਦੇ। ਅਸੀਂ ਔਖੇ ਹੋ ਕੇ ਪਾਏ ਆ।
ਅੱਛਾ ਜੀ, ਉਹ ਛੱਪੜ 'ਚ ਪੈ ਗਏ ਸੀ।
ਸਾਡਾ ਛੱਪੜ 'ਚ ਅੱਠ ਮਰਲੇ ਅੱਗੇ ਥਾਂ ਨਿਕਲਿਆ। ਅਸੀਂ ਕਿਹਾ ਵੀ ਸਾਡੇ ਹਿੱਸੇ ਇਹ ਹੈਗਾ ਵਾ ਹੜ- ਅੜਤਾਲੀ ਮਰਲੇ ਥਾਂ, ਬਾਰਾਂ ਮਰਲੇ ਸਾਨੂੰ ਥਾਂ ਆਉਂਦਾ ਵਾ, ਤੁਸੀਂ ਬਾਰਾਂ ਸਾਨੂੰ ਇੱਧਰ ਦੇ ਦਿਓ। ਦੂਜੇ ਧਿਰਾਂ ਦਾ ਤੇ- ਤਿੰਨਾਂ ਧਿਰਾਂ ਦਾ ਥਾਂ ਜਿਹੜਾ ਉਹ ਇੱਧਰ ਪਾ ਕੇ ਤੇ ਵੱਟ ਪਾ ਦਿਓ ਤੇ ਟੋਏ ਪੂਰ ਦਿਓ।
ਤੁਹਾਡੀ ਸਾਰਿਆਂ ਨਾਲ, ਪਿੰਡ ਵਾਲਿਆਂ ਨਾਲ, ਪੰਚਾਇਤ ਨਾਲ ਸਹਿਮਤੀ ਹੋ ਗਈ ਹੈ ਜੀ?
ਹਾਂਜੀ, ਅਸੀਂ ਇਹ ਭਾਜੀ ਇਹ ਖੂਹ ਵਾਲੇ ਜਿਹੜੇ ਡਾਕਟਰ ਆ, ਇਹਨਾਂ ਦੇ ਸਿਰ ਤੇ ਕੰਮ ਸੁੱਟਿਆ।
ਮਤਲਬ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਇਤਰਾਜ਼ ਨਹੀਂ ਆ?
ਨਹੀਂ ਨਹੀਂ, ਜੋ ਕਰਨਗੇ ਇਹ ਕਰਨਗੇ।
ਠੀਕ ਹੈ ਜੀ।
ਅਸੀਂ ਜੀ ਇਹਨਾਂ ਦਾ ਕੋਈ ਫਾਇਦਾ ਹੀ ਕਰਾਂਗੇ, ਨੁਕਸਾਨ ਨਹੀਂ ਕਰਾਂਗੇ।
ਨਾਲੇ ਸਾਡਾ ਟੋਆ ਪੂਰਨਗੇ ਤੇ ਨਾਲੇ ਵੱਟ ਪਾ ਕੇ ਦੇ।
ਸਾਡੇ ਆਪਣੇ ਆ, ਕੋਈ ਪਰਾਏ ਨਹੀਂ। ਉਹ ਮਰਲੇ ਮਰਲੇ ਡੇਢ ਮਰਲੇ ਦੀ ਇੱਧਰ ਉੱਧਰ ਕੋਈ ਗੱਲ ਨਹੀਂ,
ਸਾਡੇ ਆਪਣੇ ਆ।
ਨਹੀਂ ਕੋਈ।
ਹੋਰ ਵੀ ਲੋਕਾਂ ਵਾਲੇ ਆ, ਚੱਲ ਜੇ ਇਹਨਾਂ ਵਾਲਿਆ ਕੋਈ ਗੱਲ ਨਹੀਂ। ਇਹ ਜਾਣ ਬੁੱਝ ਕੇ ਲੜਾਈ ਪਾਉਣ ਦਾ ਇੱਕ ਚੱਕਰ ਆ। ਇਹ ਜਿਹੜਾ ਮੇਜਰ ਸਿੰਘ ਵਿਚਾਰਾ, ਇਹ ਇਹ ਥੋੜਾ ਜਿਹਾ ਸੈਂਸਲੈਸ ਆ, ਦਿਮਾਗੀ ਤੌਰ ਤੇ ਕਰਦੇ ਆ, ਘਰ ਨਹੀਂ ਗਏ।
ਮਤਲਬ ਬਾਹਰੋਂ ਪਾਉਂਦੇ ਲੜਾਈ। ਆਜੋ ਸ਼ਾਮੇ ਨਾਲ ਲੈ ਲਈਏ।
ਤੇ ਅਸੀਂ ਬਹਿ ਕੇ ਇਹਦੇ ਨਾਲ ਮੈਂ ਪ੍ਰੇਮ ਪਿਆਰ ਨਾਲ ਵੀ ਇਹਨੂੰ ਕੋਈ ਹੋਰ ਅਸਰ ਨਾ ਪਵੇ ਤੇ ਫੈਸਲਾ ਜਿਹੜਾ ਬੀਬੀ ਕਸ਼ਮੀਰ ਕੌਰ ਨੇ ਵਿੱਚ ਪੈ ਕੇ ਕਰ ਲਿਆ ਅਸੀਂ।
ਅਸੀਂ ਲੜਾਈ ਕਰਨੀ ਨਹੀਂ ਚਾਹੁੰਦੇ।
ਕੋਈ ਗੱਲਬਾਤ ਨਹੀਂ ਇਹੋ ਜੀ, ਸਾਰੀ ਪੰਚਾਇਤ ਸਾਰੇ ਸਹਿਮਤ ਹੈ ਸਾਡੇ ਨਾਲ।
ਠੀਕ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ। ਹਾਂ, ਕੀ ਨਾਂ ਜੀ ਆਪਣਾ? ਤੇ ਕਿਹੜਾ ਪਿੰਡ ਜੀ?
ਪੁਰੀਆਂ ਕਲਾਂ।
ਤੁਸੀਂ ਮੌਜੂਦਾ ਸਰਪੰਚ ਭੈਣ ਜੀ?
ਹਾਂਜੀ।
ਭੈਣ ਜੀ, ਪਿੰਡ ਪੁਰੀਆਂ ਦੇ ਛੱਪੜ ਦਾ ਕੀ ਮਸਲਾ ਜੀ?
ਛੱਪੜ ਦਾ ਮਸਲਾ ਇਹੀ ਹੈ ਕਿ ਕੰਮ ਕਰਵਾ ਰਹੇ ਨੇ ਪਿੰਡ ਦਾ ਤੇ ਨਹੀਂ ਹੋਣ ਦਿੰਦੇ। ਕੁਝ ਸ਼ਰਾਰਤੀ ਹੈ ਅਨਸਰ ਹੈਗੇ ਆ ਜਿਹੜੇ ਮਤਲਬ ਕਿ ਕੰਮ ਰੋਕਦੇ ਆ ਕਰਵਾ।
ਜੇ ਉਹ ਨਾ ਆਪਣੀਆਂ ਹਰਕਤਾਂ ਤੋਂ ਬਾਜ਼ ਆਏ ਤੇ ਕੀ ਐਕਸ਼ਨ ਹੋ?
ਫਿਰ ਕਾਨੂੰਨ ਹਾਂ, ਫਿਰ ਕਾਨੂੰਨੀ ਕਾਰਵਾਈ, ਫਿਰ ਮਤਾ ਪਾ ਕੇ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਪਿੰਡ ਤੁਹਾਡੇ ਨਾਲ ਸਾਰਾ ਸਹਿਮਤ ਹੈ ਜੀ?
ਹਾਂਜੀ, ਸਾਰਾ ਸਹਿਮਤ ਆ।
ਇਹ ਕਿੰਨੇ ਕੁ ਬੰਦੇ ਆ ਜਿਹੜੇ ਤੁਸੀਂ ਦੱਸਣ ਦੇ
ਕਿਹੜੇ?
ਜਿਹੜੇ ਤੁਹਾਨੂੰ ਮਤਲਬ ਰੁਕਾਵਟ ਪਾਉਂਦੇ ਤੁਹਾਡੇ ਵਿਕਾਸ ਕੰਮਾਂ 'ਚ?
ਇਹ ਚਾਰ ਪੰਜ ਛੇ ਬੰਦੇ ਹੈਗੇ ਆ ਜਿਹੜੇ ਰੁਕਾਵਟਾਂ ਪਾਉਂਦੇ ਆ।
ਹੁਣ ਤਾਂ ਨਹੀਂ ਨਾ ਕੋਈ ਗੱਲ, ਹੁਣ ਕੰਮ ਚੱਲਣ ਡਿਆ ਜੀ?
ਹੁਣ ਅੱਜ ਚੱਲਣ ਡਿਆ ਜੀ, ਹਾਂਜੀ।
ਠੀਕ ਹੈ।
ਠੀਕ,
ਰੋਕਿਆ ਸੀ ਪਰ ਚੱਲਣ ਡਿਆ।
ਧੰਨਵਾਦ।